ਮੋਰਚੇ 'ਚ ਤੂਫਾਨ ਸਿੰਘ ਵੀ ਪਹੁੰਚ ਚੁੱਕਿਆ ਹੈ ਹਾਲਾਂਕਿ ਵੱਖ-ਵੱਖ ਧਰਨਿਆਂ ਦੇ ਵਿੱਚ ਤੂਫਾਨ ਸਿੰਘ ਨੂੰ ਤੁਸੀਂ ਵੇਖਦੇ ਆਏ ਹੋ ਤੇ ਹੁਣ ਸ਼ੰਭੂ ਮੋਰਚੇ ਦੇ ਵਿੱਚ ਵੀ ਤੂਫਾਨ ਸਿੰਘ ਨੇ ਆਪਣੀ ਹਾਜ਼ਰੀ ਲਵਾਈ ਹੈ ਗੱਲਬਾਤ ਕਰਦੇ ਆਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਚੜਦੀ ਕਲਾ 'ਚੋਂ ਕਿਰਪਾ ਮਾਰੇ ਦੀ ਨਾਂਦਿਆ ਜੀ ਮੈਨਾਂ ਜਾਣੀ ਹੋਰ ਸ਼ੰਭੂ ਕੀ ਮਾਹੌਲ ਨਜ਼ਰ ਆਉਂਦਾ ਹੈ ਦੋ ਤਿੰਨ ਦਿਨਾਂ ਤੋਂ ਤਸਵੀਰਾਂ ਵੀ ਵੇਖ ਰਹੇ ਹੋਵਗੇ ਅਥਰੂ ਗੈਸ ਦੇ ਗੋਲੇ ਧਾਕੀ ਜਾਂਦੇ ਨੇ ਅੱਜ ਹਾਲਾਂਕਿ ਮਾਹੌਲ ਸ਼ਾਂਤ ਹੈ ਮਾਹੌਲ ਤੁਹਾਨੂੰ ਕੀ ਨਜ਼ ਗੋਲੇ ਦਾਗਣੇ ਸਾਡਾ ਕੰਮ ਆ ਆਪਣੇ ਹੱਕਾਂ ਲਈ ਲੜਨਾ ਤੇ ਹਿੱਕਾ ਟਾ ਕੇ ਖੜਨਾ ਸੋਹੀ ਖਲੋਤੇ ਆ ਹਾਂ ਜੇ ਪਿੱਛੇ ਹਟਣ ਦੀ ਗੱਲ ਆਊਗੀ ਉਹ ਹਟਣਗੇ ਅਸੀਂ ਨਹੀਂ ਹਟਾਂਗੇ ਮੌਲ ਚਾਲ ਦੀ ਗੱਲ ਕਰਦੇ ਆ ਇਹਦੇ ਸਾ ਮੈਂ ਪਿੱਛੋਂ 10 15 ਕਿਲੋਮੀਟਰ ਹੋ ਗਏ ਹਨਾ ਉੱਥੋਂ ਆਉਂਦੇ ਤੇ ਸਾਰਾ ਭਰਿਆ ਪਿਆ ਇੱਕ ਲੱਟਰਾਲੀਆਂ ਦਾ ਟਰਾਲੀਆਂ ਦਾ ਇੱਥੇ ਰੋਲਾ ਨਹੀਂ ਇੱਥੇ ਅਗਦੀ ਜਮੀਰ ਵਾਲੇ ਖਲੋਤੇ ਆ ਇੱਥੇ ਜਿਨ੍ਹਾਂ ਨੇ ਆਪਣੇ ਪੰਥ ਦੇ ਆਪਣੇ ਹੱਕਾਂ ਦੀ ਲੜਨ ਵਾਸਤੇ ਆ ਉਹ ਸਾਰੇ ਖਲੋਤੇ ਆ ਇੱਥੇ ਸਵਾਲ ਇੱਕੋ ਹੀ ਹੁੰਦਾ ਵਾ ਜੇ ਹਟਣਾ ਤੇ ਤੁਸੀਂ ਪਿੱਛੇ ਹਟੋਗੇ ਜੇ ਸੋਚਦੇ ਅਸੀਂ ਹਟ ਜਾਾਂਗੇ ਅਜੇ ਤੇ ਪਤਾ ਵਾ ਕਿ ਹਾਂ ਤੋਪ ਦੇ ਗੋਲੇ ਸਾਨੂੰ ਉਡਾ ਦੇਣਗੇ ਪਰ ਅਸੀਂ ਫਿਰ ਵੀ ਖੜਦੇ ਰਹੇ ਆ ਪਰ ਮੈਂ ਮੈਂ 300 ਕਿਸਾਨ ਜ਼ਖਮੀ ਵੀ ਹੋ ਗਿਆ ਕਈਆਂ ਦੇ ਤਾਂ ਗੰਭੀਰ ਸੱਟਾਂ ਵੀ ਲੱਗੀਆਂ ਨੇ 2 ਦਿਨ ਦੀ ਦੀ ਕਹਿ ਰਹੇ ਨੇ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਕੱਲ ਇੱਕ ਬਾਪੂ ਵੀ ਪੂਰਾ ਹੋ ਗਿਆ ਤਾਂ ਕਿਵੇਂ ਦੇਖਦੇ ਹੋ ਲਗਾਤਾਰ ਤਾਂ ਉਹਨਾਂ ਦੇ ਵੱਲੋਂ ਤਾਂ ਕੰਮ ਚਾਲੂ ਹੋਇਆ ਪਿਆ ਦੇਖੋ ਜੀ ਪਹਿਲਾਂ ਤੇ ਗੱਲ ਹੈ ਸ਼ਹੀਦਾਂ ਦੀ ਬਸਤੀ ਮਿਲਦੀ ਬਣਤੀ ਨਹੀਂ ਸਸਤੀ ਬਣਤੀ ਹੈ ਸਸਤੀ ਜੇ ਮਿਟਾਓਗੇ ਹਸਤੀ ਐਸੀ ਦਾਦੀ ਬਸਤੀ ਆ ਐਸੀ ਦਾਦੀ ਜ਼ਮੀਨ ਆ ਇੱਥੇ ਬਿਨਾ ਕੁਰਬਾਨੀ ਤੋਂ ਤੇ ਕੋਈ ਰਾਜ ਨਹੀਂ ਮਿਲਿਆ ਹੱਕਾਂ ਦੀ ਤੇ ਗੱਲ ਹੀ ਬੜੀ ਦੂਰ ਦੀ ਆ ਤੇ ਕੁਰਬਾਨੀ ਜਿਹੜੀ ਆ ਉਹ ਦੇਨ ਚ ਮਹਾਰਾਜ ਦੀ ਕਿਰਪਾ ਦੀ ਇੰਨੀ ਰਹੀ ਆ ਗੁਰਗੋਬ ਸਿੰਘ ਮਹਾਰਾਜ ਨੇ ਸਰਬੰਸ ਵਾਰਿਆ ਭਾਈ ਤਾਰੂ ਸਿੰਘ ਜੀ ਨੇ ਖੋਪੜ ਲਵਾਤਾ ਠੀਕ ਹੈ ਜੀ ਤੇ 84 ਦੇ ਵਿੱਚ ਆਪਣਾ ਸਾਰਾ ਕੁਝ ਲੁਟਾ ਕੇ ਫਿਰ ਵੀ ਖਾਲਸਾ ਬੰਦ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਜ਼ੁਲਮਾਂ ਦੇ ਖਿਲਾਫ ਲੜਦਾ ਰਿਹਾ ਇੱਥੇ 303000 ਬੰਦਾ ਵੀ ਅਗਰ ਇੱਥੇ ਪੂਰਾ ਹੋ ਗਿਆ ਪਰ ਆਪਣੇ ਆਪਣੇ ਜਿਹੜੇ ਜੋ ਇਹਨਾਂ ਨੇ ਅਰਦਾਸ ਕਰਕੇ ਤੁਰੇ ਹਮਾਰਾ ਜਗੇ ਕਿ ਆਪਣੇ ਹੱਕਾਂ ਲਈ ਲੜਨਾ ਆ ਉਹਦੇ ਤੋਂ ਪਿੱਛੇ ਨਹੀਂ ਹਟਾਂਗੇ ਹਾਂ ਇਹ ਕਰਤੂਤ ਸਰਕਾਰ ਦੀ ਮਾਰੀ ਆ ਕਿ ਸਾਨੂੰ ਤੇ ਕਹਿੰਦੇ ਕਿ ਤੁਸੀਂ ਦੇਸ਼ ਦੇ ਵਾਸੀ ਜੇ ਤੇ ਉਹੀ ਦੇਸ਼ ਦੇ ਵਾਸੀਆਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡਦੇ ਆ ਤੇ ਉਹੀ ਦੇਸ਼ ਦੇ ਬਜ਼ੁਰਗ ਜਿਨ੍ਹਾਂ ਦੇ ਉੱਤੇ ਡਾਂਗਾ ਚਲਾਈਆਂ ਜਾਂਦੀਆਂ ਉਹਨਾਂ ਨੂੰ ਸੱਟਾਂ ਲਾਈਆਂ ਜਾਂਦੀਆਂ ਠੀਕ ਹੈ ਜੀ ਬਜ਼ੁਰਗਾਂ ਦੇ ਉੱਤੇ ਵੀ ਇਹਨਾਂ ਕੋਲੋਂ ਤਰਸ ਨਹੀਂ ਕੀਤਾ ਜਾਂਦਾ ਜੇ ਤੁਸੀਂ ਤਸਵੀਰਾਂ ਦੇਖ ਰਹੇ ਸੀਗੇ ਇੱਥੇ ਦੀਆਂ ਜਦੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ ਬਜ਼ੁਰਗ ਨੀਚੇ ਡਿੱਗ ਰਹੇ ਸੀ ਤਾਂ ਕੀ ਜ਼ਹਿਨ ਦੇ ਵਿੱਚ ਕੀ ਆ ਰਿਹਾ ਸੀ ਆਇਆ ਸੀਗਾ ਕਿ ਜਿਹੜੇ ਅਫਸਰ ਪਿੱਛੇ ਖਲੋਤੇ ਨਾ ਇਹਨਾਂ ਦੀ ਜਮੀਰਾਂ ਮਰ ਚੁੱਕੀਆਂ ਵਾਂ ਕੱਲ ਨੂੰ ਮਾਰੇ ਨਾ ਕਰੇ ਕੱਲ ਨੂੰ ਇਹਨਾਂ ਦੇ ਸ਼ਮਾ ਬਣਿਆ ਨਾ ਤੇ ਇਹਨਾਂ ਦੇ ਡੈਡੀ ਹੁਣ ਆ ਕੇ ਮੋਰਚੇ ਤੇ ਖਲੋਣਗੇ ਤੇ ਇਸੇ ਤਰ੍ਹਾਂ ਇਹਨਾਂ ਦੇ ਅੱਗੇ ਪੀੜੀ ਜਿਹੜੀ ਆ ਉਹ ਇਹਨਾਂ ਦੇ ਡਾਂਗਾ ਮਾਰੂਗੀ ਠੀਕ ਹੈ ਜੀ ਇੰਨੀ ਵੀ ਆਪਣੀ ਜਮੀਰ ਨਾ ਮਾਰੋ ਕਿ ਤੁਹਾਨੂੰ ਆਪਣੇ ਪਿਓ ਦੇ ਪੱਗ ਦੇ ਉੱਤੇ ਪੈਰ ਲੱਗ ਕੇ ਜਾਣਾ ਪਵੇ ਠੀਕ ਹੈ ਜੀ ਸੋ ਇਹ ਇਹਨਾਂ ਨੇ ਜਮੀਰ ਮਾਰ ਲਈ ਹੋਈ ਆ ਪਹਿਲਾਂ ਤਾਂ ਇਹ ਦੱਸੋ ਕਿਹੜੀ ਗੱਲਾਂ ਇੱਥੇ ਬੈਠੇ ਅਸੀਂ ਵਿਲੇ ਕਰੋ ਸਾਰੇ ਆਪਣੇ ਘਰਬਾੜ ਇਹੀ ਕਹਿੰਦੇ ਨੇ ਨੈਟ ਦੇ ਉੱਤੇ ਤਾਂ ਇਹੀ ਪ੍ਰਚਾਰ ਕਰਦੇ ਨੇ ਕਹਿੰਦੇ ਕਿ ਵਿਲੇ ਨੇ ਕਹਿੰਦੇ ਫਸਲਾ ਲਾਤੀਆਂ ਕਹਿੰਦੇ ਹੁਣ ਵਿਲੇ ਹੋ ਕੇ ਬਹਿ ਗਏ ਕਹਿੰਦੇ ਵਾੜੀ ਕਰਕੇ ਫੇਰ ਦੁਬਾਰਾ ਆ ਜਾਣਗੇ ਕਹਿੰਦੇ ਤਾਂ ਵਿਲੇ ਨੇ ਇਹ ਨੈਟ ਦੇ ਉੱਤੇ ਪ੍ਰਚਾਰ ਇਸ ਤਰੀਕੇ ਦਾ ਕਿਸਾਨਾਂ ਦੇ ਉੱਤੇ ਕੀਤਾ ਜਾਂਦਾ ਉਹ ਜਿਹੜੇ ਭੌਂਕਦੇ ਨੇ ਨਾ ਉਹਨਾਂ ਨੇ ਘਰੇ ਕਰੇ ਕਦੇ ਛੋਟਾ ਜਿਹਾ ਰੁੱਖ ਨਹੀਂ ਉਗਾਇਆ ਹੁੰਦਾ ਤੇ ਗੱਲਾਂ ਕਰਦੇ ਆ ਠੀਕ ਹੈ ਜੇ ਅਸੀਂ ਫਸਲਾ ਲਾਉਨੇ ਆ ਤੇ 6 ਮਹੀਨੇ ਬਾਅਦ ਜੋ ਉਹਦੀ ਵਡਾਈ ਹੁੰਦੀ ਤੇ 6 ਮਹੀਨੇ ਪਹਿਲਾਂ ਉਹਦੇ 6 ਮਹੀਨੇ ਉਹਦੀ ਲਗਾਤਾਰ ਗੱਲਾਂ ਕਰਦੇ ਆ ਅੰਗਰ ਖਾਣਾ ਪਾਣੀ ਵਧੀਆ ਇਹਨਾਂ ਨੂੰ ਚੱਲੀ ਜਾਂਦਾ ਔਰ ਇਹ ਕਹਿੰਦੇ ਭਾਂਤ ਭਾਂਦੇ ਲੰਗਰ ਲਾਏ ਹੋਏ ਨੇ ਕਹਿੰਦੇ ਇਹਨਾਂ ਨੂੰ ਕਾਹਦੀ ਟੈਨਸ਼ਨ ਹੈ ਕਹਿੰਦੇ ਧਰਨਾ ਤਾਂ ਉਹ ਹੁੰਦਾ ਜਿੱਥੇ ਸਹੂਲਤਾਂ ਨਾ ਹੋਣ ਦੇਖੋ ਲੰਗਰ ਦੀ ਜਿਹੜੀ ਗੱਲ ਹੈ ਇਹ ਤਾਂ ਗੁਨਾਨਸ਼ਾ ਮਰਾ ਦਾ ਸਿਧਾਂਤ ਆ ਇਹਦੇ ਵਿੱਚ ਤੁਸੀਂ ਕੋਈ ਰਾਜਨੀਤੀ ਨਹੀਂ ਕਰ ਸਕਦੇ ਠੀਕ ਹੈ ਜੀ ਇਹ ਲੰਗਰ ਕੱਲਾ ਕਿਸਾਨ ਮੋਰਚੇ 'ਚ ਨਹੀਂ ਲੱਗਾ ਜਦੋਂ ਹਿਮਾਚਲ ਦੇ ਵਿੱਚ ਬਾੜ ਆਇਆ ਸੀ ਉੱਥੇ ਵੀ ਲੱਗਾ ਸੀ ਤੇ ਉੱਥੇ ਕਿਉਂ ਨਹੀਂ ਤੁਸੀਂ ਕਹਤਾਂ ਲੰਗਰ ਉੱਥੇ ਜਿੱਥੇ ਗੁਰੂ ਰੂਪ ਸਾਧ ਸੰਗਤ ਬੈਠੀ ਆ ਜਿੱਥੇ ਭੁੱਖਾ ਬੈਠਾ ਵਾ ਦੋਰਾ ਚਿਹਰਾ ਕਿਉਂ ਆ ਜਾਂਦਾ ਜਦੋਂ ਤਾਂ ਕੋਈ ਆਫਤ ਆਵੇ ਉਥੇ ਕਰੋਨਾ ਆਵੇ ਉਦੋਂ ਲੰਗਰ ਲਾ ਦੋ ਤਾਂ ਇਹ ਬਹੁਤ ਵਧੀਆ ਹੋ ਜਾਂਦੇ ਨੇ ਤਾਂ ਜਦੋਂ ਧਰਨੇ ਚ ਲਾ ਦਿੰਦੇ ਨੇ ਤਾਂ ਫਿਰ ਇਹ ਵਖਵਾਦੀ ਹੋ ਜਾਂਦੇ ਨੇ ਇਹ ਖਾਲਸਤਾਨੀ ਹੋ ਜਾਂਦੇ ਨੇ ਇਤਾਂ ਹੀ ਉਹਦੇ ਸਾਨੂੰ ਇਹ ਜਿਹੜਾ ਸ਼ਬਦ ਹੈ ਨਾ ਵਖਵਾਦੀ ਅਤੰਗਵਾਦੀ ਖਾਲਸਤਾਨੀ ਇਹ ਸਾਰੇ ਬਥੇ ਸਾਨੂੰ ਵਧੀਆ ਲੱਗਦੇ ਆ ਠੀਕ ਹੈ ਜੀ ਮੈਡਲ ਨੇ ਇਹ ਇਹ ਮੈਡਲ ਆ ਸੋ ਇਹਦੇ ਤੋਂ ਤੇ ਪਛਾਣ ਹੁੰਦੀ ਕਿ ਸਿੱਖ ਖਾਲਿਸਤਾਨੀ ਆ ਸਿੱਖ ਅਤੰਗਵਾਦੀ ਆ ਕਿਉਂਕਿ ਉਹ ਲੰਗਰ ਲਾਉਂਦੇ ਆ ਹੋਰ ਕੋਈ ਕਾਰਨ ਨਹੀਂ ਹੈਗਾ ਤੁਸੀਂ ਕੀ ਕਾਰਨ ਗਿਣੋਗੇ ਅਈ ਕਿਹੜੇ ਪ੍ਰਾਈਮ ਮਿਨਿਸਟਰ ਨੂੰ ਮਾਰਿਆ ਅਈ ਭਾਰਤ ਦੀ ਕੋਈ ਸਕੂਲ ਦੇ ਵਿੱਚ ਬੰਬ ਲਾਇਆ ਅਈ ਪਾਰ ਦੇ ਵਿੱਚ ਕਿੱਥੇ ਬਸਟਾਂ ਜਾ ਕੇ ਬੰਬ ਲਾਇਆ ਅਈ ਭਾਰਤ ਦੇ ਵਿੱਚ ਜਿਹੜੇ ਬੇਕਸੂਰ ਲੋਕ ਨੇ ਉਹਨਾਂ ਨੂੰ ਮਾਰਿਆ ਤਾਂ ਕਰਕੇ ਸਾਨੂੰ ਅਤਿਵਾਦੀ ਕਿਹਾ ਜਾਂਦਾ ਤਾਂ ਕਰਕੇ ਸਾਨੂੰ ਅਤਿਵਾਦੀ ਨਹੀਂ ਕਿਹਾ ਜਾਂਦਾ ਅਤਿਵਾਦੀ ਤਾਂ ਹੀ ਕਿਹਾ ਜਾਂਦਾ ਕਿਉਂਕਿ ਇਹ ਆਪਣੇ ਹੱਕਾਂ ਲਈ ਲੜਦੇ ਆ ਹੱਕਾਂ ਦੇ ਨਾਲ ਲੜਦੇ ਲੜਦੇ ਲੰਗਰ ਵੀ ਲਾਉਂਦੇ ਆ ਤੇ ਉਹ ਲੰਗਰ ਦੇ ਵਿੱਚ ਨਾ ਹਿੰਦੂਆਂ ਨੂੰ ਮਨਾਈ ਨਾ ਸਿੱਖਾਂ ਨੂੰ ਮਨਾਈ ਨਾ ਕ੍ਰਿਸਚੀਅਨਾਂ ਨਾ ਮੁਸਲਮਾਨਾਂ ਪਰ ਸਾਡੇ ਦੇਸ਼ ਦਾ ਇੰਨਾ ਕਿ ਬੇੜਾ ਘਰ ਕੋਇਆ ਵੀਰ ਜੀ ਮੈਂ ਵੇਖਦਾ ਰਹਿਣਾ ਨੈਟ ਦੇ ਇਹ ਜਿਹੜੇ ਯੂਪੀ ਬਿਹਾਰ ਦੇ ਵਿੱਚ ਭਈਏ ਬੈਠੇ ਆ Hindu ਨਾਂ ਦੇ ਕਲੰਕ ਉਹ ਮੁਸਲਮਾਨਾਂ ਦੇ ਢੀਆਂ ਪੈਣਾ ਨੂੰ ਥੱਲੇ ਨਹੀਂ ਨੀਵਾ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਠੀਕ ਹੈ ਜੀ ਦਰਬਾਰ ਸਾਹਿਬ ਤੁਸੀਂ ਪਤਾ ਨਹੀਂ ਭਾਵੇਂ ਗੱਲ ਨੋਟ ਕੀਤੀ ਨਾ ਹੋਵੇ ਇਸ ਟਾਈਮ ਨਾਲ ਕਸ਼ਮੀਰ ਤੋਂ ਜਿੰਨੇ ਵੀ ਮੁਸਲਮਾਨ ਹੈ ਨਾ ਠੰਡ ਵਿੱਚ ਉਹ ਅੱਗੇ ਇੱਧਰ ਉੱਧਰ ਜਾਂਦੇ ਪਰ ਇਸ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਦਰਬਾਰ ਸਾਹਿਬ ਅੰਮ੍ਰਿਤਪੰਜਾਬ ਦੇ ਵਿੱਚ ਆ ਰਹੇ ਨੇ ਮੈਂ ਇੱਕ ਜਣੇ ਨੂੰ ਪੁੱਛ ਕੇ ਮੈਂ ਇੱਕ ਜਣੇ ਖਲਾਰ ਲਿਆ ਮੈਂ ਉੱਥੇ ਫੋਟੋਗ੍ਰਾਫੀ ਕਰਦਾ ਮੈਂ ਖਲਾਰ ਲਿਆ ਮੈਂ ਕਿਹਾ ਭਈਆ ਆਪ ਕੋ ਯਹਾਂ ਕੇ ਆਨੇ ਆਨੇ ਕਾ ਕਾਰਨ ਕਿਉਂ ਹੈ ਕਹਦਾ ਇਹ ਅੱਛਾ ਹੈ ਮੈਂ ਨੇ ਕਹਾ ਯਾਰ ਮੈਂ ਮੇਰੇ ਕੋ ਯਹਾਂ ਪੇ 12 ਸਾਲ ਹੋ ਗਏ ਹੈ 12 ਸਾਲ ਹੋ ਗਏ ਮੈਨੂੰ ਇੱਥੇ ਮੈਂ ਇੰਨਾ ਇੰਨਾ ਜ਼ਿਆਦਾ ਜਿਹੜਾ ਪ੍ਰਵਾਸੀ ਦਾ ਇੱਥੇ ਆਉਣਾ ਸਮਝਿਆ ਨਹੀਂ ਇਹ ਇਹ ਵਜਾ ਕੀ ਹੈ ਕਹਿੰਦੇ हमको ਸਿੱਖੋ ਤੇ ਯਕੀਨ ਹੈ ਪੰਜਾਬੀਓ ਤੇ ਯਕੀਨ ਹੈ ਯੂਪੀ ਤੇ ਉਪਰ ਯਕੀਨ ਨਹੀਂ ਤੇ ਕਿਉਂ ਨਹੀਂ ਰਹਿ ਗਿਆ ਤੁਸੀਂ ਜਾ ਹਲਮਾਨ ਚਾਲੇ ਸਾਂ ਜਾ ਕੇ ਮਸਜਿਦ ਚ ਪੜਨੀ ਆ ਠੀਕ ਹੈ ਇਹ ਉਹਨਾਂ ਦਾ ਕਾਰਨ ਦੂਜੀ ਗੱਲ ਆਪਾਂ ਸਰਕਾਰ ਦੀ ਕਰਨੀ ਇੱਥੇ ਲੋਕਾਂ ਹਿੰਦੂ ਹਨ ਇਹ ਹਿੰਦੂਆਂ ਦੀ ਗੱਲ ਨਹੀਂ ਇਹ ਜਿਹੜੇ ਕੱਤੜਵੱਟੀ ਇਹ ਨੇ ਜਿਹਨੂੰ ਧਰਮ ਆਪ ਦਾ ਭਾਈਚਾਰਾ ਤਾਂ ਸਾਂਝਾ ਹੈ ਇੱਥੇ ਦਾ ਹਿੰਦੂ ਵੀ ਸਾਂਝਾ ਹੈ ਇੱਥੇ ਤੁਹਾਨੂੰ ਬਹੁਤ ਸਾਰੇ ਹਿੰਦੂ ਲੋਕ ਵੀ ਮਿਲ ਜਾਣਗੇ ਜਿਹੜੇ ਇੱਥੇ ਪਹੁੰਚੇ ਵੀ ਹੋਣਗੇ ਆ ਕੇ ਉਹਨਾਂ ਨੇ ਹਮਾਇਤ ਵੀ ਕੀਤੀ ਹੋਈ ਹੈ ਪੰਜਾਬ ਤਾਂ ਕਦੀ ਇਹ ਜਿਹਾ ਭਾਈਚਾਰਾ ਖਰਾਬ ਹੋਈ ਨਹੀਂ ਸਦਾ ਉਹ ਵੇਖੋ ਪੰਜਾਬ ਦੀ ਉਹ ਪਾਜੀ ਉਹ ਪੰਜਾਬ ਦੇ ਵਿੱਚ ਆ ਗਿਆ ਬਾਹਰ ਵੀ ਨਹੀਂ ਹੋ ਸਕਦਾ ਕੁਝ ਲੋਕ ਨੇ ਜਿਹੜੇ ਪ੍ਰਚਾਰ ਗਲਤ ਕਰਦੇ ਨੇ ਤਸਵੀਰਾਂ ਦਿਖਾ ਦਿੰਦੇ ਉਹ ਪੰਜਾਬ ਦੇ ਲੋਕ ਨਹੀਂ ਹੈਗੇ ਉਹ ਧਰ ਉਹ ਧਰਮ ਦੇ ਠੇਕੇਦਾਰ ਜਿਹੜੇ ਭਾਈ ਅਮਰੇ ਪਾਸੋਂ ਜੀ ਕਹਿੰਦੇ ਨਾ ਪੱਗਾਂ ਤੇ ਸਿਰ ਫਸਾ ਲਈ ਕੱਲੇ ਉਹ ਹਿੰਦੂਆਂ ਦੇ ਵਿੱਚ ਵੀ ਸਾਡੇ ਸਿੱਖਾਂ ਦੇ ਵਿੱਚ ਹੁਣੇ ਮੋਰਚਾ ਲੱਗਾ ਨਾ ਬਾਬਾ ਜੀ ਅੱਗੇ ਜਾ ਕੇ 15 ਦਿਨ ਵੇਖਿਓ 10 ਦਿਨ ਵੇਖਿਓ ਸਾਡੇ ਆਪ ਦੇ ਵਿੱਚ ਇੱਕ ਦੂਜੇ ਨੂੰ ਮਾੜਾ ਬੋਲਣ ਤੇ ਲਾ ਦੇਣਗੇ ਪਰ ਹਾਂ ਸਿੱਖੋ ਕਿਸਾਨ ਵੀਰੋ ਇੱਕ ਗੱਲ ਸਮਝ ਲਓ ਜੇ ਅਸੀਂ ਇੱਕ ਦੂਜੇ ਨੂੰ ਗੱਲਾਂ ਕਰਨ ਚ ਇੱਕ ਦੂਜੇ ਨੂੰ ਮਾਰਾ ਕਹਿੰਦੇ ਚ ਰਹਿ ਗਏ ਫਿਰ ਮੋਚਾ ਨਹੀਂ ਜਿੱਤੇ ਜਾਣਾ ਮੈਂ ਮੈਂ ਇਤਿਹਾਸ ਦੀ ਗਲਤ ਗੱਲ ਕਰਦਾ ਪੁਰਾਣੇ ਜ਼ਮਾਂ ਵਿੱਚ ਮਿਸਲਾਂ ਦੀ ਲੜਾਈ ਹੁੰਦੀ ਬਾਬਾਈ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਮਿਸਲਾਂ ਹੁੰਦੀਆਂ ਮਿਸਲਾਂ ਦੇ ਵਿੱਚ ਲੜਾਈ ਹੁੰਦੀ ਮਸਲਾ ਸਰਦਾਰ ਹੀ ਹੁੰਦੇ ਸੀ ਪਰ ਜਦੋਂ ਉੱਥੇ ਗੱਲ ਹੁੰਦੀ ਉਹ ਇਕੱਠੇ ਬਹਿ ਕੇ ਬਹਿ ਕੇ ਨਿਬੇੜਦੇ ਉਹ ਮੀਡੀਆ ਦੇ ਵਿੱਚ ਨਹੀਂ ਛਾਲਦੇ ਸੀ ਗੱਲ ਤੇ ਜੇ ਇੱਥੇ ਕੋਈ ਗੱਲ ਹੁੰਦੀ ਉਹ ਮੀਡੀਆ 'ਚ ਨਾ ਛਾਲਿਓ ਤੇ ਸਰਕਾਰ ਨੂੰ ਇੱਕ ਇਹ ਭਾਵੇਂ ਵਾਰਨਿੰਗ ਸਮਝ ਲਓ ਜਾਂ ਭਾਵੇਂ ਸਾਡੀ ਬੇਨਤੀ ਸਮਝ ਲਓ ਮੈਂ ਅੱਗੇ ਵੀ ਕਈ ਵਾਰੀ ਕਿਹਾ ਸ਼ੇਖ ਜਿਹੜਾ ਉਹ ਪਹਿਲਾਂ ਬੇਨਤੀ ਕਰਦਾ ਬਾਅਦ ਚ 850 ਚੜ੍ਹੇ ਵਾਲਾ ਕੰਮ ਕਰਦਾ ਏ। ਇਹ ਕੱਲ ਇੱਕ ਵੀਡੀਓ ਦੇਖੀ ਕੱਲ ਇੱਕ ਬੀਬੀ ਕਿਸਾਨਾਂ ਨੂੰ ਗਾਲ੍ਹਾਂ ਕੱਢ ਰਹੀ ਸੀ, ਉਂਗਲਾਂ ਦਿਖਾ ਰਹੀ ਸੀ, ਗਲਤੀਆਂ ਕਹਿੰਦੇ ਇਸ਼ਾਰੇ ਕਰ ਰਹੀ ਸੀ। ਵੀਡੀਓ ਵੇਖੀ ਤੁਸੀਂ ਉਹ? ਹਾਂਜੀ ਮੈਂ ਵੇਖੀ ਉਹ ਕਾਰ ਦੇ ਵਿੱਚ ਦੋ ਬੀਬੀਆਂ। ਪਤਾ ਕੀ ਆ ਉਹ ਪਹਿਲੇ ਦੋ ਪਾਪਾ ਕੀ ਭਰੀਆਂ ਨੇ। ਦੂਜੀ ਗੱਲ ਨਾ ਉਹਨਾਂ ਨੇ ਕਦੇ ਕਿਸਾਨੀ ਕੀਤੀ ਹੁੰਦੀ, ਨਾ ਉਹ ਕਦੇ ਪਿੰਡਾਂ ਦੇ ਵਿੱਚ ਵਿਚਰੀਆਂ। ਠੀਕ ਹੈ ਤੇ ਨਾ ਤੇ ਉਹਨਾਂ ਨੂੰ ਪਤਾ ਵਾ ਕਿ ਫਸਲਾਂ ਉਗਾਈਦੀਆਂ ਕਿੱਦਾਂ ਵਾ ਤੇ ਨਾ ਉਹਨਾਂ ਨੂੰ ਇਹ ਪਤਾ ਕਿ ਇੱਕ ਕਿਲਾ ਜ਼ਮੀਨ ਸੰਭ ਜਦੋਂ ਉਹਨੂੰ ਬਣਾਉਣ ਚ ਕਿੰਨਾ ਸਮਾਂ ਲੱਗਦਾ ਠੀਕ ਹੈ ਜੀ ਡੈਡੀ ਨੇ ਕਾਰ ਦੇਤੀ ਆ ਕਾਰ 'ਚ ਬਹਿਣਾ ਵਾ ਰੇਸ ਦੇਣੀ ਬ੍ਰੇਕ ਮਾਰਨੀ ਬ੍ਰੇਕ ਮਾਰਨੀ ਜੇ ਨਹੀਂ ਲੱਗੀ ਬ੍ਰੇਕ ਤੇ ਕਹਿ ਦੇਣਾ ਸਾਈਡ ਤੇ ਹੋਵੇ ਭਾਵੇਂ ਬੰਦਾ ਸਾਈਡ ਤੇ ਖਲੋਤਾ ਹੋਵੇ ਠੀਕ ਹੈ ਸੋ ਇਹ ਜਿਹੜੇ ਇੰਨਾ ਵਰਗੀਆਂ ਜਿਹੜੀਆਂ ਬੋਲਦੀਆਂ ਵਾ ਨਾ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕਰਨ ਕੀ ਦੇ ਆ ਇਹ ਇੰਨਾਕ ਅੰਨੀਆਂ ਹੋ ਗਈਆਂ ਵਾ ਆ ਰਾਜਨੀਤੀ ਦੇ ਪੋਲਿਟਿਸ਼ੀਅਨ ਦੇ ਵਿੱਚ ਕਿ ਇਹਨਾਂ ਨੂੰ ਉਹ ਕਿਸਾਨ ਨਹੀਂ ਵਿਖਦੇ ਜਿਹੜੇ ਜਿਹੜੇ ਸਵੇਰੇ ਤੇ ਇੱਕ ਚਿੱਟੇ ਰੰਗ ਦੀ ਟੀ-ਸ਼ਰਟ ਪਾ ਕੇ ਘਰੋਂ ਨਿਕਲਦੇ ਆ ਖੇਤੀ 'ਅਸਤੇ ਤੇ ਜਦੋਂ ਰਾਤੀ ਆਉਂਦੇ ਆ ਤੇ ਉਹ ਉਹ ਬਰਾਊਨ ਜੀ ਹੋਈ ਹੁੰਦੀ ਆ ਮਿੱਟੀ ਤੋਂ ਮਿੱਟੀ ਹੋਏ ਹੁੰਦੇ ਆ ਤੇ ਉਹ ਆਜ ਇੱਥੇ ਆ ਕੇ ਬੈਠੇ ਤੇ ਉਹਨਾਂ ਨੂੰ ਅੱਗੋਂ ਗਲਤ ਇਸ਼ਾਰੇ ਕਰਦੀ ਆ ਇਹ ਜਿਹੜੀ ਜਿਹੜੀ ਉਹਨੇ ਕੀਤੇ ਆ ਨਾ ਮੈਂ ਉਹਨੂੰ ਇਹ ਕਹਿਣਾ ਚਾਹੁੰਦਾ ਆਪਣੇ ਭਾਬੇ ਨੂੰ ਜਾ ਕੇ ਨਾ ਆਪਣੇ ਡੈਡੂ ਨੂੰ ਤੇ ਦੱਸੀ ਤਾਂ ਉਹਨੂੰ ਪੁੱਛੀ ਕਿ ਭਾਈ ਤੂੰ ਕਿੱਦਾਂ ਕੇ ਪੈਸੇ ਕਮਾਏ ਆ ਤੇ ਜਿਹੜੀ ਤੁਸੀਂ ਰੋਟੀਆਂ ਖਾਂਦੇ ਨਾ ਇਹ ਉਸੇ ਕਿਸਾਨ ਨੇ ਉਗਾਈਆਂ ਜੇ ਤੁਹਾਨੂੰ ਰੋਟੀਆਂ ਨਾ ਨਾ ਮਿਲ ਜਾਣ ਉਂਗਲਾਂ ਛੱਡੋ ਤੁਹਾਡੇ ਕੋਲ ਪੈਰ ਤੇ ਤੁਰਿਆ ਨਹੀਂ ਜਾਣਾ ਜਿਹੜੀ ਇਹਦੇ ਵਰਗੀਆਂ ਬੋਲਦੀਆਂ ਵਾ ਨਾ ਪਹਿਲਾਂ ਤੇ ਖਾਲਸੇ ਨੂੰ ਹੁਕਮ ਨਹੀਂ ਹੈਗਾ ਕਿ ਤੀ ਪੈਨ ਨੂੰ ਮਾਰਾ ਬੋਲਣ ਦਾ ਤੇ ਨਾ ਹੱਥ ਚੁੱਕਣ ਦਾ ਤੇ ਮੈਂ ਬੋਲ ਕੇ ਐਵੇਂ ਆਪਣੀ ਆਪਣੀ ਜ਼ੁਬਾਨ ਗੰਦੀ ਕਰਾਂ ਹਣਾ ਉਹ ਤੇ ਚਲੋ ਹੈਗੇ ਆ ਗੰਦ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਅਕਲ ਨਹੀਂ ਜਿਨ੍ਹਾਂ ਨੂੰ ਇਹ ਪਤਾ ਨਹੀਂ ਕਿ ਕਿਸਾਨ ਜਿਹੜੇ ਬਜ਼ੁਰਗ ਨੇ ਜਿਹੜੇ ਹਣਾ ਨੌਜਵਾਨ ਨੇ ਕਿਸਾਨੀ ਕਰਕੇ ਹੁਣ ਸਭ ਤੋਂ ਵੱਡਾ ਕਾਰਨ ਇੱਧਰ ਵੇਖੋ ਅੱਜ ਨੌਜਵਾਨ ਬਾਹਰ ਜਾਂਦੇ ਨੇ ਹੁਣ ਸਭ ਤੋਂ ਵੱਡਾ ਕਾਰਨ ਇਹ ਹੀ ਹੈ ਕਿ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਠੀਕ ਹੈ ਜੇ ਕਿਸੇ ਐਮਐਲਏ ਨੂੰ ਕਹੀਏ ਕਿ ਭਾਈ ਤੂੰ ਸਾਡੇ ਰੋਡ ਬਣਾ ਦੇ ਉਹ ਪਹਿਲਾਂ ਕਹਿੰਦਾ ਮੈਨੂੰ ਐਮਐਲਏ ਬਣਾਓ ਜਦੋਂ ਐਮਐਲਏ ਬਣ ਜਾਂਦਾ ਫਿਰ ਰਾਤ ਗਈ ਬਾਤ ਗਈ ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਆਪਣੀ ਕਰਤੂਤਾਂ ਸੁਧਾਰੋ ਤੇ ਜਿਹੜੇ ਲੋਕ ਕਿਸਾਨਾਂ ਨੂੰ ਮਾੜਾ ਬੋਲਦੇ ਨੇ ਜਾਂ ਮਾੜਾ ਸੋਚਦੇ ਨੇ ਉਹ ਰਾਤ ਇੱਕ ਕੰਮ ਕਰੋ 15 ਦਿਨ ਲਗਾਤਾਰ ਰੋਟੀ ਨਾ ਖਾਓ ਠੀਕ ਹੈ ਜੀ ਅਸੀਂ ਆਪਣੇ ਆਪਣੇ ਘਰਾਂ ਦਾ ਤਿਆਗ ਕਰਦਾ ਤੂੰ ਰੋਟੀ ਦਾ ਤਿਆਗ ਕਰ ਦੋ ਕਹਿ ਦੋ ਕਿ ਕਿਸਾਨ ਨੂੰ ਗੁੰਦੇ ਹੀ ਖਾਣੀ ਨਹੀਂ ਠੀਕ ਹੈ ਅਹੀਂ ਔਨ ਘਰਾਂ ਦਾ ਤਿਆਗ ਕੀਤਾ ਅਹੀਂ ਕੁ ਚਲ ਕਰਨ ਚਲੇ ਆ ਤੂੰ ਰੋਟੀ ਦਾ ਤਿਆਗ ਕਰ ਦੋ ਕਹਦੋ ਅਸੀਂ ਕਿਸਾਨ ਨੂੰ ਗਾਉਂਦੇ ਆ ਜੇ ਕਿਸਾਨਾਂ ਨੂੰ ਇੰਨੇ ਮਾਰੇ ਲੱਗਦੇ ਆ ਫੇ ਕਿਸਾਨਾਂ ਦੇ ਹੱਥ ਦੀ ਰੋਟੀ ਕਿਉਂ ਖਾਣੀ ਆ ਗੋਲੇ ਦਾਗਣੇ ਸਾਡਾ ਕੰਮ ਆ ਆਪਣੇ ਹੱਕਾਂ ਲਈ ਲੜਨਾ ਤੇ ਹਿੱਕਾ ਟਾ ਕੇ ਖੜਨਾ ਸੋ ਹਈ ਖਲੋਤੇ ਆ ਹਾਂ ਜੇ ਪਿੱਛੇ ਹਟਣ ਦੀ ਗੱਲ ਆਊਗੀ ਉਹ ਹਟਣਗੇ ਅਸੀਂ ਨਹੀਂ ਹਟਾਂਗੇ ਮਾਹੌਲ ਚਾਲ ਦੀ ਗੱਲ ਕਰਦੇ ਆ ਇਹਦੇ ਮੈਂ ਪਿੱਛੋਂ 10 15 ਕਿਲੋਮੀਟਰ ਹੋ ਗਏ ਹਨਾ ਉੱਥੋਂ ਆਉਂਦੇ ਦੇ ਸਾਰਾ ਭਰਿਆ ਪਿਆ ਇੱਕ ਲੱਟਰਾਲੀਆਂ ਦਾ ਟਰਾਲੀਆਂ ਦਾ ਇੱਥੇ ਰੋਲਾ ਨਹੀਂ ਇੱਥੇ ਅਗਦੀ ਜ਼ਮੀਰ ਵਾਲੇ ਖਲੋਤੇ ਆ ਇੱਥੇ ਜਿਨ੍ਹਾਂ ਨੇ ਆਪਣੇ ਪੰਥ ਦੇ ਆਪਣੇ ਹੱਕਾਂ ਦੀ ਲੜਨ ਵਾਸਤੇ ਆ ਉਹ ਸਾਰੇ ਖਲੋਤੇ ਆ ਇੱਥੇ ਸਵਾਲ ਇੱਕੋ ਹੀ ਹੁੰਦਾ ਵਾ ਜੇ ਹਟਣਾ ਤੇ ਤੁਸੀਂ ਪਿੱਛੇ ਹਟੋਗੇ ਜੇ ਸੋਚਦੇ ਅਸੀਂ ਹਟ ਜਾਾਂਗੇ ਅੱਜ ਤੇ ਪਤਾ ਵਾ ਕਿ ਹਾਂ ਟੋਪ ਦੇ ਗੋਲੇ ਸਾਨੂੰ ਉਡਾ ਦੇਣਗੇ ਪਰ ਅਸੀਂ ਫਿਰ ਵੀ ਖੜਦੇ ਰਹੇ ਆ ਪਰ ਮੈਂ ਮੈਂ ਕਿ 300 ਕਿਸਾਨ ਜ਼ਖਮੀ ਵੀ ਹੋ ਗਿਆ ਕਈਆਂ ਦੇ ਤਾਂ ਗੰਭੀਰ ਸੱਟਾਂ ਵੀ ਲੱਗੀਆਂ ਨੇ 2 ਦਿਨ ਦੀ ਦੀ ਕਹਿ ਰਹੇ ਨੇ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਕੱਲ ਇੱਕ ਬਾਪੂ ਵੀ ਪੂਰਾ ਹੋ ਗਿਆ ਤਾਂ ਕਿਵੇਂ ਦੇ ਦੇ ਲੋ ਲਗਾਤਾਰ ਤਾਂ ਉਹਨਾਂ ਦੇ ਵੱਲੋਂ ਤਾਂ ਕੰਮ ਚਾਲੂ ਹੋਇਆ ਪਿਆ ਵੇਖੋ ਜੀ ਪਹਿਲਾਂ ਤੇ ਗੱਲ ਹੈ ਸ਼ਹੀਦਾਂ ਦੀ ਬਸਤੀ ਮਿਲਦੀ ਬਣਤੀ ਨਹੀਂ ਸਸਤੀ ਬਣਤੀ ਹੈ ਸਸਤੀ ਜੇ ਮਿਟਾਓਗੇ ਹਸਤੀ ਇਹ ਸਿੱਧਾਂ ਦੀ ਬਸਤੀ ਆ ਇਹ ਸਿੱਧਾਂ ਦੀ ਜ਼ਮੀਨ ਆ ਇੱਥੇ ਬਿਨਾ ਕੁਰਬਾਨੀ ਦੇ ਤਾਂ ਕੋਈ ਰਾਜ ਨਹੀਂ ਮਿਲਿਆ ਹੱਤਾਂ ਨਹੀਂ ਤੇ ਗੱਲ ਹੀ ਬੜੀ ਦੂਰ ਦੀ ਆ ਤੇ ਕੁਰਬਾਨੀ ਜਿਹੜੀ ਆ ਉਹ ਦੇਨ ਚ ਮਹਾਰਾਜ ਦੀ ਕਿਰਪਾ ਦੀ ਨਹੀਂ ਰਹੀ ਆ ਗੁਰਗੋਬਿੰਦ ਸਿੰਘ ਮਹਾਰਾਜ ਨੇ ਸਰਬੰਸ ਵਾਰਿਆ ਭਾਈ ਤਾਰੂ ਸਿੰਘ ਜੀ ਨੇ ਖੋਪੜ ਲਵਾਤਾ ਠੀਕ ਹੈ ਜੀ ਤੇ 84 ਦੇ ਵਿੱਚ ਆਪਣਾ ਸਾਰਾ ਕੁਝ ਲੁਟਾ ਗਏ ਫਿਰ ਵੀ ਖਾਲਸਾ ਬੰਦ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਜ਼ੁਲਮਾਂ ਦੇ ਖਿਲਾਫ ਲੜਦਾ ਰਿਹਾ ਇੱਥੇ 303000 ਬੰਦਾ ਵੀ ਅਗਰ ਇੱਥੇ ਪੂਰਾ ਹੋ ਗਿਆ ਪਰ ਆਪਣੇ ਆਪਣੇ ਜਿਹੜੇ ਜੋ ਇਹਨਾਂ ਨੇ ਅਰਦਾਸ ਕਰਕੇ ਤੁਰੇ ਹਮਾਰਾ ਜਗੇ ਕਿ ਆਪਣੇ ਹੱਕਾਂ ਲਈ ਲੜਨਾ ਆ ਉਹਦੇ ਤੋਂ ਪਿੱਛੇ ਨਹੀਂ ਹਟਾਂਗੇ ਹਾਂ ਇਹ ਕਰਤੂਤ ਸਰਕਾਰ ਦੀ ਮਾਰੀ ਆ ਕਿ ਸਾਨੂੰ ਤੇ ਕਹਿੰਦੇ ਕਿ ਤੁਸੀਂ ਦੇਸ਼ ਦੇ ਵਾਸੀ ਜੇ ਤੇ ਉਹੀ ਦੇਸ਼ ਦੇ ਵਾਸੀਆਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡਦੇ ਆ ਤੇ ਉਹੀ ਦੇਸ਼ ਦੇ ਬਜ਼ੁਰਗ ਜਿਨ੍ਹਾਂ ਦੇ ਉੱਤੇ ਡਾਂਗਾ ਚਲਾਈਆਂ ਜਾਂਦੀਆਂ ਉਹਨਾਂ ਨੂੰ ਸੱਟਾਂ ਲਾਈਆਂ ਜਾਂਦੀਆਂ ਠੀਕ ਹੈ ਜੀ ਬਜ਼ੁਰਗਾਂ ਦੇ ਉੱਤੇ ਵੀ ਇਹਨਾਂ ਕੋਲੋਂ ਤਰਸ ਨਹੀਂ ਕੀਤਾ ਜਾਂਦਾ ਜਦੋਂ ਤਸਵੀਰਾਂ ਦੇਖ ਰਹੇ ਸੀਗੇ ਇੱਥੇ ਦੀਆਂ ਜਦੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ ਬਜ਼ੁਰਗ ਨੀਚੇ ਡਿੱਗ ਰਹੇ ਸੀ ਤਾਂ ਕੀ ਜ਼ਹਿਨ ਦੇ ਵਿੱਚ ਕੀ ਆ ਰਿਹਾ ਸੀ ਆਇਆ ਸੀਗਾ ਕਿ ਜਿਹੜੇ ਅਫਸਰ ਪਿੱਛੇ ਖਲੋਤੇ ਨਾ ਇਹਨਾਂ ਦੀ ਜਮੀਰਾ ਮਰ ਚੁੱਕੀਆਂ ਵਾ ਕੱਲ ਨੂੰ ਮਾਰੇ ਨਾ ਕਰੇ ਕੱਲ ਨੂੰ ਇਹਨਾਂ ਦੇ ਸਮਾ ਬਣਿਆ ਨਾ ਤੇ ਇਹਨਾਂ ਦੇ ਡੈਡੀ ਹੁਣੀ ਆ ਕੇ ਮੋਰਚੇ ਤੇ ਖਲੋਣਗੇ ਤੇ ਇਸੇ ਤਰ੍ਹਾਂ ਇਹਨਾਂ ਦੇ ਅੱਗੇ ਪੀੜੀ ਜਿਹੜੀ ਆ ਉਹ ਇਹਨਾਂ ਦੇ ਗਾਂਗਾ ਮਾਰੂਗੀ ਠੀਕ ਹੈ ਜੀ ਇੰਨੀ ਵੀ ਆਪਣੀ ਜਮੀਰ ਨਾ ਮਾਰੋ ਕਿ ਤੁਹਾਨੂੰ ਆਪਣੇ ਪਿਓ ਦੇ ਪੱਗ ਦੇ ਉੱਤੇ ਪੈਰ ਲੱਗ ਕੇ ਜਾਣਾ ਪਵੇ ਠੀਕ ਹੈ ਜੀ ਸੋ ਇਹ ਇਹਨਾਂ ਨੇ ਜਮੀਰ ਮਾਰ ਲਈ ਹੋਈ ਆ ਪਹਿਲਾਂ ਤੇ ਇਹ ਦੱਸੋ ਹੀ ਕਿਹੜੀ ਗੱਲ ਉਹ ਇੱਥੇ ਬੈਠੇ ਅਸੀਂ ਵਿਲੇ ਕਰੋ ਸਾਰੇ ਆਪਣੇ ਘਰਬਾੜ ਇਹੀ ਕਹਿੰਦੇ ਨੇ ਨੈਟ ਦੇ ਉੱਤੇ ਤਾਂ ਹੀ ਪ੍ਰਚਾਰ ਕਰਦੇ ਨੇ ਕਹਿੰਦੇ ਕਿ ਵਿਲੇ ਨੇ ਕਹਿੰਦੇ ਫਸਲਾ ਲਾਤੀਆਂ ਕਹਿੰਦੇ ਹੁਣ ਵਿਲੇ ਹੋ ਕੇ ਬਹਿ ਗਏ ਕਹਿੰਦੇ ਵਾਡੀ ਕਰਕੇ ਫੇਰ ਦੋਰਾ ਆ ਜਾਣਗੇ ਕਹਿੰਦੇ ਤਾਂ ਵਿਲੇ ਨੇ ਇਹ ਨੈਟ ਦੇ ਉੱਤੇ ਪ੍ਰਚਾਰ ਇਸ ਤਰੀਕੇ ਦਾ ਕਿਸਾਨਾਂ ਦੇ ਉੱਤੇ ਕੀਤਾ ਜਾਂਦਾ ਉਹ ਜਿਹੜੇ ਭੌਗਦੇ ਨੇ ਨਾ ਉਹਨਾਂ ਨੇ ਘਰੇ ਕਰੇ ਕਦੇ ਛੋਟਾ ਜਿਹਾ ਰੁੱਖ ਨਹੀਂ ਉਗਾਇਆ ਹੁੰਦਾ ਤੇ ਗੱਲਾਂ ਕਰਦੇ ਆ ਠੀਕ ਹੈ ਜੀ ਜੇ ਅਸੀਂ ਫਸਲਾ ਲਾਉਨੇ ਆ ਤੇ 6 ਮਹੀਨੇ ਬਾਅਦ ਜੋ ਉਹਦੀ ਵਡਾਈ ਹੁੰਦੀ ਤੇ 6 ਮਹੀਨੇ ਪਹਿਲਾਂ ਉਹਦੀ 6 ਮਹੀਨੇ ਉਹਦੀ ਲਗਾਤਾਰ ਗੱਲਾਂ ਕਰਦੇ ਆ ਮੰਗਰ ਤੋਂ ਵੀ ਤ ਖਾਣਾ ਪਾਣੀ ਵਧੀਆ ਇਹਨਾਂ ਨੂੰ ਚੱਲੀ ਜਾਂਦਾ ਔਰ ਇਹ ਕਹਿੰਦੇ ਭਾਂਤ ਭਾਂਦੇ ਲੰਗਰ ਲਾਏ ਹੋਏ ਨੇ ਕਹਿੰਦੇ ਇਹਨਾਂ ਨੂੰ ਕਾਹਦੀ ਟੈਨਸ਼ਨ ਹੈ ਕਹਿੰਦੇ ਧਰਨਾ ਤਾਂ ਉਹ ਹੁੰਦਾ ਜਿੱਥੇ ਸਹੂਲਤਾਂ ਨਾ ਹੋਣ ਦੇਖੋ ਲੰਗਰ ਦੀ ਜਿਹੜੀ ਗੱਲ ਹੈ ਇਹ ਤਾਂ ਗੁਨਾਨਸ਼ਾ ਮਾਰਾ ਦਾ ਸਿਧਾਂਤ ਆ ਇਹਦੇ ਵਿੱਚ ਤੁਸੀਂ ਕੋਈ ਰਾਜਨੀਤੀ ਨਹੀਂ ਕਰ ਸਕਦੇ ਠੀਕ ਹੈ ਜੀ ਇਹ ਲੰਗਰ ਕੱਲਾ ਕਿਸਾਨ ਮੋਰਚੇ 'ਚ ਨਹੀਂ ਲੱਗਾ ਜਦੋਂ ਹਿਮਾਚਲ ਦੇ ਵਿੱਚ ਬਾੜ ਆਇਆ ਸੀ ਉੱਥੇ ਵੀ ਲੱਗਾ ਸੀ ਤੇ ਉੱਥੇ ਕਿਉਂ ਨਹੀਂ ਤੁਸੀਂ ਕਹਤਾਂ ਲੰਗਰ ਉੱਥੇ ਜਿੱਥੇ ਗੁਰੂ ਰੂਪ ਸਾਧ ਸੰਗਤ ਬੈਠੀ ਆ ਜਿੱਥੇ ਭੁੱਖਾ ਬੈਠਾ ਵਾ ਦੋਰਾ ਚਿਹਰਾ ਕਿ ਹੋ ਜਾਂਦਾ ਜਦੋਂ ਤਾਂ ਕੋਈ ਆਫਤ ਆਵੇ ਉੱਥੇ ਕਰੋਨਾ ਆਵੇ ਉਦੋਂ ਲੰਗਰ ਲਾ ਦੋ ਤਾਂ ਇਹ ਬਹੁਤ ਵਧੀਆ ਹੋ ਜਾਂਦੇ ਨੇ ਤਾਂ ਜਦੋਂ ਧਰਨੇ ਚ ਲਾ ਦਿੰਦੇ ਨੇ ਤਾਂ ਫਿਰ ਇਹ ਵੱਖਵਾਦੀ ਹੋ ਜਾਂਦੇ ਨੇ ਇਹ ਖਾਲਸਤਾਨੀ ਹੋ ਜਾਂਦੇ ਨੇ ਇਹ ਤਾਂ ਹੀ ਉਹ ਤੇ ਸਾਨੂੰ ਇਹ ਜਿਹੜਾ ਸ਼ਬਦ ਹੈ ਨਾ ਵੱਖਵਾਦੀ ਅਤੰਗਵਾਦੀ ਖਾਲਸਤਾਨੀ ਇਹ ਸਾਰੀ ਬਥੇ ਸਾਨੂੰ ਵਧੀਆ ਲੱਗਦੇ ਆ ਠੀਕ ਹੈ ਜੀ ਮੈਡਲ ਨੇ ਇਹ ਇਹ ਮੈਡਲ ਆ ਸਗੋਂ ਇਹਦੇ ਤੋਂ ਤੇ ਪਛਾਣ ਹੁੰਦੀ ਕਿ ਸਿੱਖ ਖਾਲਿਸਤਾਨੀ ਆ ਸਿੱਖ ਆਤੰਗਵਾਦੀ ਆ ਕਿਉਂਕਿ ਉਹ ਲੰਗਰ ਲਾਉਂਦੇ ਆ ਹੋਰ ਕੋਈ ਕਾਰਨ ਨਹੀਂ ਹੈਗਾ ਤੁਸੀਂ ਕੀ ਕਾਰਨ ਗਿਣੋਗੇ ਅਸੀਂ ਕਿਹੜੇ ਪ੍ਰਾਈਮ ਮਿਨਿਸਟਰ ਨੂੰ ਮਾਰਿਆ ਅਸੀਂ ਭਾਰਤ ਦੀ ਕੋਈ ਸਕੂਲ ਦੇ ਵਿੱਚ ਬੰਬ ਲਾਇਆ ਅਈ ਭਾਰਤ ਦੇ ਵਿੱਚ ਕਿਥੇ ਬਸਟਾਂ ਜਾ ਕੇ ਬੰਬ ਲਾਇਆ ਅਈ ਭਾਰਤ ਦੇ ਵਿੱਚ ਜਿਹੜੇ ਬੇਕਸੂਰ ਲੋਕ ਨੇ ਉਹਨਾਂ ਨੂੰ ਮਾਰਿਆ ਤਾਂ ਕਰਕੇ ਸਾਨੂੰ ਆਤੰਗਵਾਦੀ ਕਿਹਾ ਜਾਂਦਾ ਤਾਂ ਕਰਕੇ ਸਾਨੂੰ ਆਤੰਗਵਾਦੀ ਨਹੀਂ ਕਿਹਾ ਜਾਂਦਾ ਆਤੰਗਵਾਦੀ ਤਾਂ ਹੀ ਕਿਹਾ ਜਾਂਦਾ ਕਿਉਂਕਿ ਇਹ ਆਪਣੇ ਹੱਕਾਂ ਲਈ ਲੜਦੇ ਆ ਹੱਕਾਂ ਦੇ ਨਾਲ ਲੜਦੇ ਲੜਦੇ ਲੰਗਰ ਵੀ ਲਾਉਂਦੇ ਆ ਤੇ ਉਹ ਲੰਗਰ ਦੇ ਵਿੱਚ ਨਾ ਹਿੰਦੂਆਂ ਨੂੰ ਮਨਾਈ ਨਾ ਸਿੱਖਾਂ ਨੂੰ ਮਨਾਈ ਨਾ ਕ੍ਰਿਸਚਨ ਦਾ ਮੁਸਲਮਾਨ ਪਰ ਸਾਡੇ ਦੇਸ਼ ਦਾ ਇੰਨਾ ਕਿ ਬੇੜਾ ਗਰਕ ਹੋਇਆ ਵੀਰ ਜੀ ਮੈਂ ਵੇਖਦਾ ਰਹਿਣਾ ਨਟ ਦੇ ਇਹ ਜਿਹੜੇ यूपी बिहार ਦੇ ਵਿੱਚ ਭਈਏ ਬੈਠੇ ਆ Hindu ਨਾਂ ਦੇ ਕਲੰਕ ਉਹ ਮੁਸਲਮਾਨਾਂ ਦੇ ਧੀਆ ਭੈਣਾਂ ਨੂੰ ਥੱਲੇ ਨਹੀਂ ਨੀਵਾ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਠੀਕ ਹੈ ਜੀ ਦਰਬਾਰ ਸਾਹਿਬ ਤੁਸੀਂ ਪਤਾ ਨਹੀਂ ਪਾਵੇਂ ਗੱਲ ਨੋਟ ਕੀਤੀ ਨਾ ਹੋਵੇ ਇਸ ਟਾਈਮ ਨਾਲ ਕਸ਼ਮੀਰ ਤੋਂ ਜਿੰਨੇ ਵੀ ਮੁਸਲਮਾਨ ਹੈ ਨਾ ਠੰਡ ਵਿੱਚ ਉਹ ਅੱਗੇ ਇੱਧਰ ਉੱਧਰ ਜਾਂਦੇ ਪਰ ਇਸ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਦਰਬਾਰ ਸਾਹਿਬ ਅੰਮ੍ਰਿਤਪੰਜਾਬ ਦੇ ਵਿੱਚ ਆ ਰਹੇ ਨੇ ਮੈਂ ਇੱਕ ਜਿਹਨੇ ਨੂੰ ਪੁੱਛ ਕੇ ਮੈਂ ਇੱਕ ਜਿਹਨੇ ਖਿਲਾਰ ਲਿਆ ਮੈਂ ਉੱਥੇ ਫੋਟੋਗ੍ਰਾਫੀ ਕਰਦਾ ਮੈਂ ਖਿਲਾਰ ਲਿਆ ਮੈਂ ਕਿਹਾ ਭਈਆ ਕੋ ਯਹਾਂ ਕੇ ਆਨੇ ਆਨੇ ਕਾ ਕਾਰਨ ਕਿਉਂ ਹੈ ਕਹਤਾ ਇਹ ਅੱਛਾ ਹੈ ਮੈਂਨੇ ਕਹਾ ਯਾਰ ਮੈਂ ਮੇਰੇ ਕੋ ਯਹਾਂ ਪੇ 12 ਸਾਲ